ਇਹ ਤਿੰਨੇ ਬੁੱਚੜਾਂ ਨੇ ਜ਼ੁਲਮ ਇੱਕੋ ਜਿਹੇ ਕੀਤੇ ਨੇ, ਗੁਨਾਹ ਕੀਤੇ ਨੇ, ਜ਼ੁਲਮ ਕੀਤੇ ਨੇ, ਤਿੰਨਾਂ ਨੇ ਇੱਕੋ ਜਿਹੇ ਕੀਤੇ ਨੇ, ਪਰ ਤਿੰਨਾਂ ਦੇ ਹੀ ਅੱਜ ਝੋਲੇ ਪਾ ਦਿੱਤੇ ਗੰਗੂ ਜਥੇਦਾਰ ਨੇ। ਤੁਸੀਂ ਦੇਖੋ, ਜਦੋਂ ਬੇਅੰਤੇ ਬੁੱਚੜ ਨੇ ਘਰਾਂ ਚੋਂ ਕੱਢ ਕੱਢ ਕੇ ਪੁਲਿਸ ਵਾਲਿਆਂ ਨੂੰ ਕਹਿ ਕੇ ਮੁੰਡਿਆਂ ਦਾ ਕਤਲੇਆਮ ਕਰਾਇਆ, ਬੀਬੀਆਂ ਨਾਲ ਬਲਾਤਕਾਰ ਕਰਵਾਏ, ਫਿਰ ਉਹ ਪੁਲਿਸ ਵਾਲਿਆਂ ਨੂੰ ਉੱਚੇ ਅਹੁਦੇ ਕਿਹਨਾਂ ਨੇ ਦਿੱਤੇ? ਬਾਦਲਾਂ ਨੇ। ਕਿਉਂਕਿ ਬੇਅੰਤੇ ਬੁੱਚੜ ਦਾ ਤਾਂ ਲਾ ਦਿੱਤਾ ਸੀ ਸੋਧਾ। ਉਸ ਤੋਂ ਬਾਅਦ ਜਿਹੜੇ ਪੁਲਿਸ ਵਾਲੇ ਉਹ ਸਮਿਆਂ ਦੇ ਵਿੱਚ ਕਤਲੇਆਮ ਕਰਦੇ ਸੀ ਬੇਅੰਤੇ ਬੁੱਚੜ ਦੇ ਸਮੇਂ ਤੇ, ਫਿਰ ਉਹ ਪੁਲਿਸ ਵਾਲਿਆਂ ਨੂੰ ਉੱਚੇ ਅਹੁਦੇ ਕਿਹਨਾਂ ਨੇ ਦਿੱਤੇ? ਬਾਦਲਾਂ ਨੇ। ਫਿਰ ਬੇਅੰਤਾ ਬੁੱਚੜ ਸਹੀ ਹੋਇਆ ਨਾ, ਕਿਉਂਕਿ ਸਹੀ ਉਹਨੂੰ ਠਹਿਰਾਇਆ ਕਿਹਨਾਂ ਨੇ? ਬਾਦਲਾਂ ਨੇ। ਕਿਉਂਕਿ ਜਦ ਉਹ ਪੁਲਿਸ ਵਾਲਿਆਂ ਨੂੰ ਉੱਚੇ ਅਹੁਦੇ ਦੇ ਦਿੱਤੇ ਤਾਂ ਫਿਰ ਉਹ ਬੇਅੰਤਾ ਬੁੱਚੜ ਸਹੀ ਹੋਇਆ ਬਈ, ਸਹੀ ਹੋਇਆ, ਸਹੀ ਠਹਿਰਾਇਆ। ਫਿਰ ਕਿਵੇਂ ਨਹੀਂ ਭਾਰਤੀ ਹਕੂਮਤ ਇਹਨਾਂ ਦੀ ਮਦਦ ਕਰੂਗੀ ਬਾਦਲਾਂ ਦੀ? ਅੱਜ ਚੋਲਾ ਕਿਹਦੇ ਕਿਹਦੇ ਪੈ ਗਿਆ? ਜੇ ਚੋਲਾ ਸੁਖਬੀਰ ਬਾਦਲ ਦੇ ਪਾਇਆ ਤਾਂ ਫਿਰ ਬੇਅੰਤੇ ਦੇ ਵੀ ਨਾਲ ਹੀ ਪੈ ਗਿਆ। ਹਮਲਾ ਕਿਹਨਾਂ ਨੇ ਕਰਵਾਇਆ? ਇੰਦਰਾ ਗਾਂਧੀ ਨੂੰ ਕਹਿ ਕੇ ਹਮਲਾ ਕਿਹਨਾਂ ਨੇ ਕਰਵਾਇਆ? ਬਾਦਲਾਂ ਨੇ। ਬਾਦਲਾਂ ਦੇ ਉਹ ਸਾਰਾ ਲਿਖਤ ਹੈਗੀ ਆ, ਜਿਹੜੀ ਲਿਖਤ ਦੇ ਵਿੱਚ ਬਾਦਲ ਕਹਿੰਦੇ ਰਹੇ ਇੰਦਰਾ ਗਾਂਧੀ ਨੂੰ ਕਿ ਤੂੰ ਅਕਾਲ ਤਖਤ ਸਾਹਿਬ ਤੇ ਹਮਲਾ ਕਰ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਹਮਲਾ ਕਰੋ, ਹਮਲਾ ਕਰੋ। ਕਿੰਨੀਆਂ ਮੀਟਿੰਗਾਂ ਹੋਈਆਂ? 9 ਮੀਟਿੰਗਾਂ ਹੋਈਆਂ, ਉਹਨਾਂ ਵਿੱਚ ਇਹਨਾਂ ਨੇ ਕਿਹਾ ਹਮਲਾ ਕਰੋ, ਹਮਲਾ ਕਰੋ ਬਾਦਲਾਂ ਨੇ। ਫਿਰ ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ। ਜਦੋਂ ਇੰਦਰਾ ਗਾਂਧੀ ਨੇ ਹਮਲਾ ਕਰਨਾ ਸੀ, ਉਹ ਸਮੇਂ ਜਿਹੜਾ ਡੀਸੀ ਸੀ, ਉਹ ਡੀਸੀ ਨੇ ਕਹਿ ਦਿੱਤਾ ਮੈਂ ਸਾਈਨ ਨਹੀਂ ਕਰਨੇ, ਕਿਉਂਕਿ ਮੇਰੀ ਜ਼ਮੀਰ ਆਗਿਆ ਨਹੀਂ ਦਿੰਦੀ ਕਿ ਮੈਂ ਸਾਈਨ ਕਰਾਂ, ਮੈਂ ਹਮਲਾ ਕਰਨ ਲਈ ਸਾਈਨ ਨਹੀਂ ਕਰਦਾ। ਤਾਂ ਫਿਰ ਬਾਦਲਾਂ ਨੇ ਆਪਣੇ ਰਿਸ਼ਤੇਦਾਰ ਨੂੰ ਰਾਤੋਂ ਰਾਤ ਡੀਸੀ ਲਾ ਕੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਇਆ। ਫਿਰ ਜੇ ਅੱਜ ਚੋਲਾ ਬਾਦਲਾਂ ਦੇ ਰੱਖੇ ਹੋਏ ਗੰਗੂ ਜਥੇਦਾਰ ਨੇ ਬਾਦਲਾਂ ਦੇ ਪਾ ਦਿੱਤਾ ਤਾਂ ਇੰਦਰਾ ਗਾਂਧੀ ਤੇ ਤਾਂ ਆਪਣੇ ਆਪ ਹੀ ਚੋਲਾ ਪੈ ਗਿਆ। ਅੱਜ ਤਿੰਨੇ ਬੁੱਚੜਾਂ ਨੂੰ ਇਸ ਪਾਪੀ ਨੇ ਮਾਫ ਕੀਤਾ, ਗੰਗੂ ਜਥੇਦਾਰ ਨੇ, ਕਿਉਂਕਿ ਗੰਗੂ ਵਾਲੀਆਂ ਕਰਤੂਤਾਂ ਕੀਤੀਆਂ। ਉਹ ਸਮੇਂ ਗੰਗੂ ਵੀ ਮੋਹਰਾਂ ਦੇ ਲਾਲਚ ਦੇ ਵਿੱਚ ਆ ਕੇ ਬੱਚਿਆਂ ਨੂੰ ਨੀਹਾਂ 'ਚ ਚਿਣਾ ਦਿੱਤਾ ਸੀ। ਅੱਜ ਇਸ ਗੰਗੂ ਨੇ ਵੀ ਉਹੀ ਕੰਮ ਕੀਤਾ, ਆਪਣੀਆਂ ਬੱਚਿਆਂ ਦੇ ਨਾਂ ਇਹਨੇ ਜ਼ਮੀਨਾਂ ਵਿਦੇਸ਼ਾਂ ਦੇ ਵਿੱਚ ਨਾਂ ਕਰਵਾ ਲੀਆਂ ਜਥੇਦਾਰਾਂ ਨੇ, ਪਰ ਪੰਥ ਦਾ ਘਾਣ ਕਰ ਦਿੱਤਾ। ਇਹ ਤਿੰਨੇ ਬੁੱਚੜਾਂ ਨੂੰ ਮਾਫ ਕਰ ਦਿੱਤਾ। ਇਹ ਤਿੰਨੇ ਮਾਫ ਹੋਏ ਨੇ, ਇੱਕ ਨਹੀਂ ਮਾਫ ਹੋਇਆ। ਪਰ ਪੰਜਾਬ ਦੇ ਲੋਕੋ, ਉਹ ਦੁਨੀਆ ਤੇ ਵੱਸਦੇ ਹੋ ਸਿੱਖ ਜਥੇਬੰਦੀਆਂ ਵਾਲਿਓ, ਕਦੋਂ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਕਰਾਵੋਗੇ?
ਅੱਜ ਵਜ਼ੀਰ ਖਾਨ ਦਾ ਕਬਜ਼ਾ ਅਕਾਲ ਤਖਤ ਸਾਹਿਬ ਤੇ, ਵਜ਼ੀਰ ਖਾਨ ਦਾ, ਵਜ਼ੀਰ ਖਾਨ ਦਾ ਕਬਜ਼ਾ, ਗੰਗੂ ਦੰਦਾ ਫੈਸਲੇ। ਜਥੇਦਾਰ, ਹੁਣ ਕਰਾਵੋ ਅਕਾਲ ਤਖਤ ਸਾਹਿਬ ਨੂੰ ਆਜ਼ਾਦ। ਜਿੰਨੀਆਂ ਸਿੱਖ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਸਭ ਤੋਂ ਪਹਿਲਾਂ ਆਪਣੇ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਕਰਾਵੋ। ਜਿੰਨੀਆਂ ਨਿਹੰਗ ਜਥੇਬੰਦੀਆਂ ਨੇ, ਸਭ ਤੋਂ ਪਹਿਲਾਂ ਆਪਣੇ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਕਰਾਵੋ, ਫੇਰ ਅੱਗੇ ਗੱਲ ਕੋਈ ਹੋਰ ਕਰੋ। ਤੁਹਾਡੇ ਸਾਹਮਣੇ ਆ ਸਾਰਾ ਘਾਣ ਕੀਤਾ ਹੋਇਆ ਬਾਦਲਾਂ ਦਾ।